ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ।
ਜੇ ਤੁਹਾਨੂੰ ਇਹਦਾ ਨਾਮ ਪਤਾ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਤੇ ਆਪਣੇ ਮੰਮਾ ਬਾਈ ਸੇਵੀਆਂ ਵੱਟ ਰਹੇ ਤੇ, ਤੇ ਹੁਣ ਮੈਂ ਯਾਰ ਦੱਸ ਹੀ ਦਿੱਤਾ ਤੁਹਾਨੂੰ ਇਹਦਾ ਨਾਮ। ਤੇ ਆਪਾਂ ਵੀ ਥੋੜ੍ਹੀ ਜਿਹੀ ਹੈਲਪ ਕਰਵਾਤੀ ਮੰਮਾ ਦੀ, ਤੇ ਸੇਵੀਆਂ ਵੱਟਣ ਲੱਗ ਗਏ। ਤੇ ਆਹ ਦੇਖੋ, ਮੈਨੂੰ ਆ ਵੀ ਗਈਆਂ ਬੜੀ ਜਲਦੀ। ਤੇ ਉਧਰ ਮੰਜੇ ਕਨੀ ਦੇਖੋ ਬਾਈ ਕਿੰਨੀਆਂ ਨੇ, ਸਾਰੀਆਂ ਮੈਂ ਇਕੱਲੇ ਨੇ ਵੱਟੀਆਂ ਨੇ ਬਾਈ, ਬਹੁਤ ਲੰਬੀਆਂ। ਮੈਂ ਤੁਹਾਨੂੰ ਇੱਕ ਵੱਟ ਕੇ ਦਿਖਾਉਣਾ, ਦੇਖਿਓ ਕਿੱਡੀ ਆ ਬਾਈ। ਮਾਂ ਸੇਵੀਆਂ ਵੱਟਣ 'ਚ ਤਾਂ ਲੱਗ ਹੀ ਨਜ਼ਾਰਾ ਯਾਰ। ਮੈਂ ਤਾਂ ਜਿੱਡੀ ਤੁਸੀਂ ਕਹੋਗੇ ਓਡੀ ਵੱਟ ਦੂੰਗਾ ਬਈ, ਸੇਵੀ ਟੁੱਟਦੀ ਵੀ ਨਹੀਂ। ਤਾਂ ਜਿੱਡੀ ਤੁਸੀਂ ਕਹੋਗੇ ਓਡੀ ਵੱਟ ਦੂੰ। ਤੇ ਆ ਦੇਖੋ, ਤੋੜ ਦਈਏ ਫਿਰ, ਤੋੜ ਦਈਏ। ਲਓ ਜੀ, ਆਏ ਹੋਏ, ਸੇਵੀ ਟੁੱਟ ਗਈ। ਉਹ ਬਹਿ ਗਈ ਮੰਜੇ ਤੇ। ਦੇਖੋ, ਆਟਾ ਪਿਆ ਬਾਈ, ਤੇ ਥੋੜ੍ਹਾ ਜਿਹਾ ਆਟਾ ਇੱਥੇ ਪਿਆ। ਤੇ ਹੁਣ ਆਪਾਂ ਫੇਰ ਵੱਟਦੇ ਆ।
27 ਆ ਕਿ 28 ਆ ਬੁੜੀ ਦੇ ਜਨਮ ਦਿਨ ਅੱਜ?
ਦੇਖੋ ਬਾਈ, ਚਲੋ ਚਲੋ, ਸੋਹਣੀਆਂ ਵੱਟੀਆਂ ਜਾ ਰਹੀਆਂ ਨੇ। ਜੇ ਸੋਹਣੀਆਂ ਵੱਟੀਆਂ ਜਾਣੀਆਂ ਤਾਂ ਕਮੈਂਟ 'ਚ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਵੀਰੇ ਤੈਨੇ ਕਿਵੇਂ ਦੀਆਂ ਵੱਟੀਆਂ ਨੇ, ਤੇ ਜ਼ਰੂਰ ਦੱਸਿਓ ਮੇਰੇ ਵੀਰਿਓ। ਤੇ ਦੇਖ ਸਕਦੇ ਹੋ ਤੁਸੀਂ ਆਹ ਮਟਕਾ। ਤੇ ਆਹ ਦੇਖੋ, ਫਿਰ ਆਪਾਂ ਇੱਥੇ ਸੇਵੀਆਂ ਵੱਟ ਰਹੇ ਹਾਂ, ਆਟਾ ਲੰਬਾ ਪਿਆ। ਦੇਖੋ, ਹੁਣ ਤੋੜ ਲੈਂਦੇ ਆਪਾਂ। ਆ ਤੋੜੀ, ਉਹ ਗਈ ਮੰਜੇ ਤੇ। ਹੋਰ ਵੱਟੋ। ਮੈਂ ਤਾਂ 1 ਸਕਿੰਟ 'ਚ ਇੱਕ ਸੇਵੀ ਵੱਟਦਾ। ਛੋਟੀਆਂ ਵੀ ਵੱਟੀਆਂ ਜਾਣਗੀਆਂ ਯਾਰ, ਪਰ ਛੋਟੀਆਂ 'ਚ ਸਵਾਦ ਹੀ ਕੀ ਆ। ਜੇ ਮੈਨੂੰ ਰਾਜਾ ਬੁਲਾ ਲੇ ਨਾ, ਮੈਂ ਰਾਜੇ ਨੂੰ ਵੀ ਕਹਿ ਦੂੰਗਾ ਵੀ ਤੇਥੋਂ ਐਡੀ ਸੇਵੀ ਖਾਧੀ ਨਹੀਂ ਜਾਣੀ ਇੱਕ, ਜਿੱਡੀ ਮੈਂ ਵੱਟਤੀ। ਉਹ ਗਈ, ਉਹ ਦੇਖੋ ਮੰਜੇ ਤੇ ਪੈ ਗਈ। ਦੇਖੋ ਤੁਸੀਂ ਮੰਜਾ ਦੇਖੋ, ਸੇਵੀਆਂ ਨਾਲ ਸਾਰਾ ਭਰਿਆ ਪਿਆ। ਤੇ ਹਾਲੇ ਮੈਂ ਵੱਟ ਰਿਹਾ ਤੇ ਮੰਮੀ ਦੀ ਹੈਲਪ ਕਰਵਾਈ ਬਈ, ਤੇ ਮੰਮੀ ਨੂੰ ਵੀ ਬਹੁਤ ਵਧੀਆ ਲੱਗਿਆ ਤੇ ਮੈਨੂੰ ਬਣਾਉਣੀਆਂ ਵੀ ਸਿੱਖ ਗਿਆ। ਚਲੋ ਬਈ, ਅੱਜ ਦਾ ਵਲੌਗ ਇੱਥੇ ਤੱਕ ਏ, ਤੇ ਜੇ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਮੇਰੇ ਵੀਰਾਂ ਦਾ ਵੀਡੀਓ ਦੇਖਣ ਵਾਸਤੇ ਤੇ ਬਾਏ।